ਸਤਿ ਸ਼੍ਰੀ ਅਕਾਲ ਜੀ, ਮੈਂ ਜਸ ਢਿੱਲੋਂ ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ ਆਖਦੀ ਹਾਂ। ਇਹਨਾਂ ਵੀਡੀਓਜ਼ ਦੇ ਜ਼ਰੀਏ ਆਪਾਂ ਗੱਲਬਾਤ ਕਰਦੇ ਹਾਂ ਜੀ ਪੰਜਾਬੀ ਭਾਸ਼ਾ ਬਾਰੇ, ਪੰਜਾਬੀ ਜ਼ੁਬਾਨ ਦੇ ਬਾਰੇ ਵਿੱਚ। ਅੱਜ ਗੱਲ ਕਰਨ ਲੱਗੇ ਹਾਂ ਲਿੰਗ ਬਦਲੋ ਯਾਨੀ ਚੇਂਜ ਦਾ ਜੈਂਡਰ ਬਾਰੇ। ਸਾਨੂੰ ਸਾਰਿਆਂ ਨੂੰ ਜਾਣਕਾਰੀ ਆ ਵੀ ਇਹ ਜਨਾਨੇ ਤੇ ਮਰਦਾਵੇਂ ਭੇਦ ਨੂੰ ਪ੍ਰਗਟ ਕਰਦਾ ਆ ਤੇ ਸਾਨੂੰ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਅਸੀਂ ਜੇ ਹਜ਼ਾਰਾਂ ਸ਼ਬਦ ਬੋਲਦੇ ਹਾਂ ਤਾਂ ਅਸੀਂ ਸੈਂਕੜੇ ਦਫਾ ਇਹ ਲਿੰਗ ਬਦਲੋਵਾ ਜਿਹੜਾ ਇਹਨੂੰ ਅਸੀਂ ਆਪਣੀ ਭਾਸ਼ਾ ਦੇ ਵਿੱਚ ਇਸਤੇਮਾਲ ਕਰਦੇ ਹਾਂ। ਇਹਦੇ ਬਾਰੇ ਰੌਚਕ ਜਾਣਕਾਰੀ ਅੱਜ ਸਾਂਝੀ ਕਰਾਂਗੀ ਕਿ ਆਕਾਰ ਦੇ ਵਿੱਚ ਵੱਡੀਆਂ, ਕਠੋਰ ਤੇ ਨਿੱਗਰ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਜਾਂ ਨਰਚੀਰ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਨੂੰ ਪੁਲਿੰਗ ਦੀ ਸ਼੍ਰੇਣੀ ਦੇ ਵਿੱਚ ਰੱਖਿਆ ਜਾਂਦਾ ਹੈ ਤੇ ਜਿਹੜੀਆਂ ਚੀਜ਼ਾਂ ਆਕਾਰ ਦੇ ਵਿੱਚ ਛੋਟੀਆਂ ਹੁੰਦੀਆਂ, ਕੋਮਲ ਭਾਵ ਵਾਲੀਆਂ ਹੁੰਦੀਆਂ, ਉਹਨਾਂ ਨੂੰ ਇਸਤਰੀ ਲਿੰਗ ਦੇ ਵਿੱਚ ਰੱਖਿਆ ਜਾਂਦਾ। ਆਪਣੇ ਆਲੇ ਦੁਆਲੇ ਹੀ ਆਪਾਂ ਆਪਣੀ ਰਸੋਈ 'ਚ ਜਾਂ ਆਪਣੇ ਆਲੇ ਦੁਆਲੇ ਹੀ ਕੋਈ ਚੀਜ਼ਾਂ ਨੂੰ ਲੈ ਕੇ ਦੇਖੀਏ ਤਾਂ ਤੁਹਾਨੂੰ ਭੇਦ ਹੈ ਜਿਹੜਾ ਉਹ ਸਹਿਜੇ ਹੀ ਸਮਝ ਆ ਜਾਏਗਾ। ਜਿਸ ਤਰ੍ਹਾਂ ਸੰਦੂਕ ਪੁਲਿੰਗ ਹੈ, ਸੰਦੂਕੜੀ ਇਸਤਰੀ ਲਿੰਗ ਹੈ। ਆਰਾ ਪੁਲਿੰਗ ਹੈ, ਆਰੀ ਇਸਤਰੀ ਲਿੰਗ ਹੈ। ਪਤੀਲਾ ਆਪਾਂ ਪੁਲਿੰਗ ਸ਼੍ਰੇਣੀ ਦੇ ਵਿੱਚ ਰੱਖਦੇ ਹਾਂ ਤੇ ਪਤੀਲੀ ਜਿਹੜੀ ਆ ਉਹ ਇਸਤਰੀ ਲਿੰਗ ਦੇ ਵਿੱਚ ਆਉਂਦੀ ਹੈ। ਯਾਨੀ ਭੇਦ ਆ ਜਿਹੜਾ ਉਹ ਭਾਸ਼ਾ ਦੇ ਵਿੱਚ ਵੀ ਰੱਖ ਲਿਆ ਗਿਆ ਵੀ ਆਕਾਰ ਦੇ ਵਿੱਚ ਵੱਡੀਆਂ ਤੇ ਨਿੱਗਰ ਚੀਜ਼ਾਂ ਨੂੰ ਪੁਲਿੰਗ ਸ਼੍ਰੇਣੀ ਦੇ ਵਿੱਚ ਰੱਖਤਾ ਤੇ ਛੋਟੀਆਂ ਚੀਜ਼ਾਂ ਨੂੰ ਇਸਤਰੀ ਲਿੰਗ ਸ਼੍ਰੇਣੀ ਦੇ ਵਿੱਚ ਰੱਖਤਾ। ਪਰ ਸਮੇਂ ਦੇ ਨਾਲ ਫਰਕ ਹੁਣ ਇਹ ਆ ਗਿਆ ਵੀ ਕੁਝ ਚੀਜ਼ਾਂ ਜਿਵੇਂ ਪਹਿਲੇ ਟਾਈਮਾਂ ਦੇ ਵਿੱਚ ਕੋਠੀ ਜਿਹੜੀ ਆਪਾਂ ਖੇਤਾਂ ਦੇ ਵਿੱਚ ਅਕਸਰ ਦੇਖਿਆ ਨਾ ਵੀ ਮੋਟਰ ਤੇ ਇੱਕ ਕੋਠੀ ਪਈ ਹੁੰਦੀ, ਛੋਟਾ ਜਿਹਾ ਕਮਰਾ ਪਾਇਆ ਹੁੰਦਾ ਸੀ ਕੋਠਾ, ਯਾਨੀ ਘਰੇ ਵੱਡੇ ਕੋਠੇ ਹਨਾ ਵੀ ਪਾਏ ਹੁੰਦੇ ਸੀਗੇ। ਕੋਠੀ ਆਕਾਰ 'ਚ ਛੋਟੀ ਸੀਗੀ, ਇਸਤਰੀ ਲਿੰਗ ਸੀ, ਕੋਠਾ ਆਕਾਰ 'ਚ ਵੱਡਾ ਸੀ, ਉਹ ਪੁਲਿੰਗ ਸੀ। ਪਰ ਸਮੇਂ ਦੇ ਨਾਲ ਫਰਕ ਪੈ ਗਿਆ, ਅੱਜ ਵਾਲੀਆਂ ਜਿਹੜੀਆਂ ਕੋਠੀਆਂ ਨੇ ਉਹ ਇਸਤਰੀ ਲਿੰਗ 'ਚ ਆਉਂਦੀਆਂ ਨੇ, ਪਰ ਕੋਠਿਆਂ ਤੋਂ ਬਹੁਤ ਵੱਡੇ ਆਕਾਰ ਦੀਆਂ ਤੇ ਬਹੁਤ ਮਹਿੰਗੀਆਂ ਵੀ ਨੇ। ਇਸੇ ਤਰ੍ਹਾਂ ਇੱਕ ਹੋਰ ਸ਼ਬਦ ਮੇਰੇ ਜ਼ਿਹਨ 'ਚ ਆ ਰਿਹਾ, ਗੱਡੀ। ਪਹਿਲਾਂ ਤਾਂ ਅਸੀਂ ਰੇਹੜੀ ਵਾਲੀ ਗੱਡੀ ਨੂੰ ਵੀ ਗੱਡੀ ਯਾਨੀ ਛੋਟੀ ਨੂੰ ਕਹਿੰਦੇ ਸੀ, ਗੱਡਾ ਵੱਡਾ ਹੁੰਦਾ ਸੀ ਹਨਾ, ਤੇ ਦੋ ਦੋ ਬਲਦ ਵੀ ਜੋੜ ਲਏ ਜਾਂਦੇ ਸੀ, ਵੱਡਾ ਗੱਡਾ ਹੁੰਦਾ ਸੀਗਾ। ਉਹ ਵੀ ਤਬਦੀਲੀ ਇਹ ਹੋ ਗਈ ਵੀ ਗੱਡਾ ਗੱਡਾ ਰਹਿ ਗਿਆ ਹਨਾ, ਭਾਵੇਂ ਉਹ ਪੁਲਿੰਗ ਦੇ ਵਿੱਚ ਆਉਂਦਾ, ਤੇ ਗੱਡੀਆਂ ਜਿਹੜੀਆਂ ਨੇ ਉਹ ਇਸਤਰੀ ਲਿੰਗ ਦੇ ਵਿੱਚ ਆਉਂਦੀਆਂ ਸੀ ਤੇ ਉਹਨਾਂ ਦਾ ਜਿਹੜਾ ਆਪਾਂ ਕੀਮਤ ਦਾ ਅੰਦਾਜ਼ਾ ਏ ਉਹ ਤੁਸੀਂ ਸਹਿਜੇ ਹੀ ਲਾ ਸਕਦੇ ਹੋ। ਯਾਨੀ ਇੱਧਰ ਵੀ ਇਸਤਰੀਆਂ ਜਿਹੜੀਆਂ ਨੇ ਉਹ ਨੰਬਰ ਲੈ ਗਈਆਂ ਨੇ ਹਨਾ, ਇਸਤਰੀ ਲਿੰਗ ਸ਼੍ਰੇਣੀ ਦੇ ਵਿੱਚ ਰੱਖਿਆ ਗਿਆ ਸੀ, ਪਰ ਭਾਵੇਂ ਉਹਨਾਂ ਨੂੰ ਛੋਟਾ ਆਕਾਰ ਦੇ ਕੇ ਜਾਂ ਫਿਰ ਉਹਨੂੰ ਘੱਟ ਗੁਣਾਂ ਵਾਲੀ ਕਹਿ ਕੇ ਵੀ ਇੱਧਰ ਨੂੰ ਰੱਖਿਆ ਗਿਆ ਸੀ, ਪਰ ਸਮੇਂ ਦੇ ਨਾਲ ਇਹ ਤਬਦੀਲੀ ਆ ਗਈ। ਇਸ ਤੋਂ ਇਲਾਵਾ ਹੋਰ ਜਿਹੜੀ ਤਬਦੀਲੀ ਦੀ ਮੈਂ ਤੁਹਾਨੂੰ ਇਹਦੇ ਵਿੱਚ ਰੌਚਕ ਜਾਣਕਾਰੀ ਦਿੰਦੀ ਆ, ਉਹ ਇਹ ਹੈ ਕਿ ਕੁਝ ਸ਼ਬਦ ਜਿਹੜੇ ਆ ਹੋਰ ਭਾਸ਼ਾਵਾਂ ਤੋਂ ਵੀ ਅਸੀਂ ਲੈ ਲੈਂਦੇ ਆ, ਮਤਲਬ ਉਹਨਾਂ ਦਾ ਸਾਡੀ ਭਾਸ਼ਾ ਦੇ ਵਿੱਚ ਆਪਦੇ ਜਿਹੜੇ ਸ਼ਬਦ ਨੇ ਉਹਨਾਂ ਨਾਲ ਸੇਮ ਹੀ ਮੇਲ ਖਾਂਦਾ ਹੁੰਦਾ, ਪਰ ਉਹ ਕੁਝ ਸ਼ਬਦ ਇਸਤਰੀ ਲਿੰਗ ਚ ਆਉਂਦੇ ਨੇ, ਕੁਝ ਪੁਲਿੰਗ ਚ ਆਉਂਦੇ ਨੇ। ਜਿਵੇਂ ਆਪਾਂ ਗੱਲ ਕਰੀਏ ਯਤਨ, ਯਤਨ ਪੁਲਿੰਗ ਦੇ ਵਿੱਚ ਆਉਂਦਾ ਹੈ, ਇਹਦੇ ਨਾਲ ਦਾ ਹੀ ਸੇਮ ਸ਼ਬਦ, ਭੋਰਾ ਫਰਕ ਨਹੀਂ, ਕੋਸ਼ਿਸ਼ ਆ, ਉਹ ਇਸਤਰੀ ਲਿੰਗ ਦੇ ਵਿੱਚ ਆਉਂਦਾ ਹੈ। ਇਸੇ ਤਰ੍ਹਾਂ ਮੈਂ ਗੱਲ ਕਰਾਂ ਨੇਤਰ ਤੇ ਅੱਖਾਂ ਬਾਰੇ, ਅੱਖਾਂ ਜਿਹੜੀਆਂ ਨੇ ਉਹ ਇਸਤਰੀ ਲਿੰਗ ਚ ਆਉਂਦੀਆਂ ਨੇ ਤੇ ਨੇਤਰ ਜਿਹੜੇ ਆ ਉਹ ਪੁਲਿੰਗ ਦੇ ਵਿੱਚ ਆਉਂਦੇ ਆ। ਸੋ ਇਹ ਜਿਹੜੇ ਆਪਾਂ ਭੇਦ ਜਿਹੜੇ ਆ ਉਹ ਸਹਿਜੇ ਹੀ ਅਸੀਂ ਅੰਦਾਜ਼ਾ ਲਾ ਲੈਂਦੇ ਆ ਵੀ ਅਸੀਂ ਇਸ ਨੂੰ ਇਸਤਰੀ ਲਿੰਗ ਦੇ ਵਿੱਚ ਰੱਖਣਾ ਜਾਂ ਫਿਰ ਪੁਲਿੰਗ ਦੇ ਵਿੱਚ ਰੱਖਣਾ ਹੈ। ਕੁਝ ਅਜਿਹੇ ਵੀ ਸ਼ਬਦ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਚਿੰਨ੍ਹ ਦੇ ਫਰਕ ਨਾਲ ਵੀ ਜਿਹੜਾ ਏ ਉਹ ਇਸਤਰੀ ਲਿੰਗ ਤੋਂ ਪੁਲਿੰਗ ਹੋ ਜਾਂਦਾ ਹੈ ਤੇ ਪੁਲਿੰਗ ਤੋਂ ਇਸਤਰੀ ਲਿੰਗ ਵੀ ਹੋ ਜਾਂਦਾ ਹੈ। ਜਿਵੇਂ ਇੱਕ ਉਦਾਹਰਨ ਇਸ ਦੀ ਵੀ ਲੈ ਕੇ ਸਮਝੀਏ ਆਪਾਂ, ਰੇਤ ਜਿਹੜਾ ਏ ਉਹ ਇਸਤਰੀ ਲਿੰਗ ਆ, ਰੇਤਾ ਕੰਨਾ ਲੱਗ ਗਿਆ, ਚਿੰਨ੍ਹ ਲੱਗ ਗਿਆ, ਤਾਂ ਉਹ ਕੀ ਬਣ ਗਿਆ? ਪੁਲਿੰਗ ਬਣ ਗਿਆ। ਸੋ ਬਹੁਤ ਸਾਰੀਆਂ ਚੀਜ਼ਾਂ ਇੱਥੇ ਖਿਆਲ ਰੱਖਣ ਵਾਲੀਆਂ। ਕੁਝ ਹੋਰ ਨਿਰਜੀਵ ਚੀਜ਼ਾਂ ਦੀ ਗੱਲ ਕਰੀਏ ਤਾਂ ਉਹ ਕਿਸੇ ਸ਼੍ਰੇਣੀ ਚ ਆਉਂਦੇ ਹੀ ਨਹੀਂ ਗੇ, ਉਹਨਾਂ ਨੂੰ ਨਾ ਪੁਲਿੰਗ ਨਾ ਅਸੀਂ ਇਸਤਰੀ ਲਿੰਗ, ਉਹਨਾਂ ਦਾ ਕੁਝ ਹੋਰ ਆਪੋਜ਼ਿਟ ਵਰਡ ਸਾਡੇ ਕੋਲੇ ਅਵੇਲੇਬਲ ਹੀ ਨਹੀਂ ਆ। ਜਿਵੇਂ ਅਸੀਂ ਸੂਰਜ, ਉਹਨਾਂ ਨੂੰ ਰੱਖਦੇ ਤਾਂ ਹੈ ਇੱਕ ਕੈਟਾਗਰੀ ਦੇ ਵਿੱਚ, ਸ਼੍ਰੇਣੀ ਦੇ ਵਿੱਚ, ਪਰ ਉਹਨਾਂ ਦਾ ਕੀ ਹੁੰਦਾ, ਕੋਈ ਆਪੋਜ਼ਿਟ ਜੈਂਡਰ ਸਾਡੇ ਕੋਲੇ ਅਵੇਲੇਬਲ ਨਹੀਂ ਹੈ। ਚਾਹੇ ਅਸੀਂ ਗੱਲ ਕਰੀਏ ਚੰਨ, ਸੂਰਜ, ਤਾਰੇ, ਪਾਣੀ, ਸਮੁੰਦਰ, ਹੈ ਨਾ, ਇਹਨਾਂ ਦਾ ਕੋਈ ਆਪੋਜ਼ਿਟ ਜੈਂਡਰ ਸਾਡੇ ਕੋਲੇ ਨਹੀਂ ਹੈਗਾ। ਤਾਂ ਬਹੁਤ ਸਾਰੇ ਹੋਰ ਵੀ ਅਹੁਦੇ ਹੁੰਦੇ ਸੀਗੇ ਪਹਿਲੇ ਸਮਿਆਂ ਦੇ ਵਿੱਚ, ਉਹਨਾਂ ਅਹੁਦਿਆਂ ਤੇ ਤਾਇਨਾਤ ਜਿਹੜੇ ਆਦਮੀ ਹੀ ਜ਼ਿਆਦਾ ਹੁੰਦੇ ਸੀਗੇ ਤੇ ਉਹਨਾਂ ਸ਼ਬਦਾਂ ਦੇ ਜ਼ਿਆਦਾਤਰ ਉਸ ਸਮੇਂ ਪੁਲਿੰਗ ਹੀ ਬਣੇ ਸੀ, ਚਾਹੇ ਪਟਵਾਰੀ ਹੋਵੇ, ਤਹਿਸੀਲਦਾਰ ਹੋਵੇ, ਹੈ ਨਾ, ਇਸ ਤਰ੍ਹਾਂ ਦੇ ਥਾਣੇਦਾਰ ਹੋਵੇ। ਫਿਰ ਉਹਨਾਂ ਦੀਆਂ ਵਾਈਫ ਨੂੰ, ਪਤਨੀਆਂ ਨੂੰ ਉਹ ਅਹੁਦਾ ਦੇ ਦਿੱਤਾ ਜਾਂਦਾ ਸੀ। ਬਾਏ ਡਿਫਾਲਟ ਹੀ ਤਹਿਸੀਲਦਾਰ ਦੀ ਪਤਨੀ ਤਹਿਸੀਲਦਾਰਨੀ ਹੋ ਜਾਂਦੀ ਸੀਗੀ ਤੇ ਪਟਵਾਰੀ ਦੀ ਪਤਨੀ ਪਟਵਾਰਨ ਹੋ ਜਾਂਦੀ ਸੀਗੀ, ਹੈ ਨਾ, ਥਾਣੇਦਾਰ ਦੀ ਥਾਣੇਦਾਰਨੀ ਹੋ ਜਾਂਦੀ ਸੀਗੀ। ਤੇ ਹੁਣ ਤੇ ਇਹਨਾਂ ਅਹੁਦਿਆਂ ਤੇ ਖੁਦ ਔਰਤਾਂ ਤਾਇਨਾਤ ਨੇ, ਬਿਰਾਜਮਾਨ ਨੇ, ਤਾਂ ਉਹ ਅਹੁਦੇ ਨਾਲ ਉਹੀ ਅਹੁਦਾ ਹੀ ਲੱਗੇਗਾ, ਹੈ ਨਾ, ਉਹਨੂੰ ਥਾਣੇਦਾਰ ਹੀ ਆਖਿਆ ਜਾਏਗਾ, ਚਾਹੇ ਉਹ ਉੱਥੇ ਕੋਈ ਫੀਮੇਲ ਡਿਪਿਊਟ ਕੀਤੀ ਗਈ ਆ। ਸੋ ਇਹ ਸੀ ਰੌਚਕ ਜਿਹੀ ਜਾਣਕਾਰੀ ਚੇਂਜ ਦਾ ਜੈਂਡਰ ਬਾਰੇ। ਉਮੀਦ ਕਰਦੇ ਹਾਂ ਤੁਹਾਨੂੰ ਚੰਗੀ ਲੱਗੀ ਹੋਵੇਗੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਵਿਸ਼ੇ ਤੇ ਚਰਚਾ ਕਰਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।